ਕਿ ਉੱਥੇ ਮੈਂ ਪਟਨੇ ਪੁੱਛਿਆ, ਕਹਿੰਦੇ ਜੀ ਨਤੀਸ਼ ਕੁਮਾਰ ਹੁਣੀ ਇੱਕੀ ਸੌ ਕਰੋੜ ਰੁਪਈਆ ਡਿਵੈਲਪਮੈਂਟ ਤੇ ਲਾਇਆ। ਤੇ ਜਿਹੜੀ ਇਸ ਹਜੂਰ ਸਾਹਿਬ ਦੀ ਧਰਤੀ ਦੋ ਹਜ਼ਾਰ ਅੱਠ ਦੇ ਵਿੱਚ ਬਾਰਾਂ ਸੌ ਕਰੋੜ ਰੁਪਈਆ ਉਸ ਸਰਕਾਰ ਨੇ ਉਸ ਵੇਲੇ ਦੀ ਨਹੀਂ ਲਾਇਆ। ਤੇ ਜਿਹੜੀਆਂ ਧਰਮ ਦੀਆਂ ਗਤੀਵਿਧੀਆਂ ਸੀ, ਧਰਮ ਦੇ ਜਿੰਨੇ ਸਮਾਗਮ ਸੀ, ਉੱਥੇ ਵੀ ਜਿਹੜੇ ਪਟਨਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਟਨਾ ਸਾਹਿਬ ਬੋਰਡ ਨੇ ਰਲ ਕੇ ਮਨਾਏ ਤੇ ਹਜੂਰ ਸਾਹਿਬ ਵੀ। ਤੇ ਸਰਕਾਰ ਦਾ ਕੀ ਕਾਰਜ? ਅੱਜ ਪੰਜਾਬ ਦੀ ਸਰਕਾਰ ਪੈਚ ਲਾਉਣ ਤੋਂ ਬਿਲਕੁਲ ਮੁਨਕਰ ਆ। ਭਾਵੇਂ ਆ ਮੈਂ ਇੱਥੇ ਇੰਗਲੈਂਡ ਇੱਥੇ ਬੈਠਾ ਦਿੱਲੀ ਦੇ ਵਿੱਚ, ਇਹ ਮੈਂ ਤਾਂ ਗੱਲ ਕਰ ਰਿਹਾ, ਮੈਂ ਕਹਿੰਦਾ ਉੱਥੇ ਵੀ ਆ ਕਿ ਧਾਰਮਿਕ ਕਾਰਜ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਓ। ਅਸੀਂ ਤੁਹਾਨੂੰ ਸੱਦਾ ਦਿੰਨੇ ਖੁੱਲਾ, ਤੁਸੀਂ ਵਜ਼ੀਰ ਵੀ ਆਓ, ਮੁੱਖ ਮੰਤਰੀ ਵੀ ਆਵੇ, ਉਹ ਧਾਰਮਿਕ ਸਮਾਗਮਾਂ ਦੇ ਵਿੱਚ ਚੱਲੇ ਜਿੱਥੇ ਮਰਿਆਦਾ ਦਾ ਪਾਲਣਾ ਹੁੰਦਾ। ਤੇ ਜਿਹੜੇ ਸਰਕਾਰ ਫਿਰ ਇਦਾਂ ਦੇ ਕਾਰਜ ਕਰੇ, ਉਹ ਪਿੱਛੇ ਤੋਰਿਆ ਸੀ ਨਾ ਆਪਣੇ ਸ਼੍ਰੀਨਗਰ ਦੇ ਵਿੱਚ, ਫਿਰ ਕੀ ਹਾਲ ਹੋਇਆ ਸੀ। ਤੇ ਹੁਣ ਕੀ ਕਰ ਰਹੇ ਵੀ ਧਾਰਮਿਕ ਰਹਿਬਰਾਂ ਨੂੰ ਲੈ ਕੇ ਆ ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਸਾਡੇ ਸਤਿਕਾਰਯੋਗ, ਇੱਕ ਦੋ ਮੀਟਿੰਗਾਂ ਵੀ ਅਟੈਂਡ ਕਰਕੇ ਆਏ ਆ, ਉਹਨਾਂ ਨੂੰ ਮੋਹਰੇ ਲਾ ਕੇ ਤੇ ਮੋਹਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਆ, ਸਰਕਾਰ ਵੀ ਚੁਣੀ ਹੋਈ ਤੇ ਧਾਰਮਿਕ ਸੰਸਥਾ ਵੀ ਚੁਣੀ ਹੋਈ ਆ। ਤੇ ਅਸੀਂ ਤਾਂ ਖੁੱਲਾ ਨੇਂਦਾ ਦਿੰਨੇ ਵੀ ਭਾਈ ਆਓ। ਉਹ ਜਿਹੜੀ ਗੜ੍ਹ ਸ਼ੰਕਰ ਤੋਂ ਆਨੰਦਪੁਰ ਨੂੰ ਆਉਂਦੀ, ਤਿੰਨ ਸਾਲ ਹੋ ਗਏ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਰਦਿਆਂ ਨੂੰ, ਤੁਹਾਡੀ ਅੱਖ ਨਹੀਂ ਖੁੱਲੀ। ਸਤਲੁਜ ਦਾ ਜਿਹੜਾ ਪੁਲ ਆ, ਭਾਵੇਂ ਅੱਜ ਦਾ ਇਹ ਟੌਪਿਕ ਨਹੀਂ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸਰਕਾਰਾਂ ਕੀ ਕਰਦੀਆਂ। ਸਤਲੁਜ ਦਾ ਪੁਲ ਆ, ਜਾ ਕੇ ਦੇਖੋ, ਡੇਢ ਡੇਢ ਫੁੱਟ ਨੀਵੇਂ ਖੱਡੇ ਪਏ ਆ, ਮਿੱਟੀ ਤੱਕ ਨਹੀਂ, ਪੱਥਰ ਤੱਕ ਨਹੀਂ ਪੈ ਰਿਹਾ। ਸਰਕਾਰਾਂ ਦੇ ਕਾਰਜ ਧਰਮ ਨੂੰ ਨਹੀਂ ਚਲਾਉਣ ਨੂੰ ਹੁੰਦੇ, ਲੋਕਾਂ ਦੀ ਜਿਹੜੀ ਆਪਣੇ ਜਿਹਨਾਂ ਚੁਣਿਆ ਹੁੰਦਾ ਉਹ ਲੋਕਾਂ ਦੀਆਂ ਲੋਕ ਨੀਤੀਆਂ ਲਈ ਹੁੰਦੀਆਂ। ਪਰ ਅੱਜ ਆਪਾਂ ਭੁੱਲ ਭੁਲੇਖੇ ਖਾ ਗਏ, ਆਪਾਂ ਮੂਹਰੇ ਰਾਜਨੀਤੀ ਰੱਖ ਲਈ, ਧਰਮ ਪਿੱਛੋਂ ਡਿੱਗ ਗਿਆ। ਤੇ ਕਈ ਵਾਰੀ ਸਾਡੀਆਂ ਵੀ ਕਮਜ਼ੋਰੀਆਂ ਹੁੰਦੀਆਂ, ਅਸੀਂ ਪਛੜ ਵੀ ਜਾਂਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਇੱਕ ਗੱਲ ਚੇਤੇ ਰੱਖੇ ਕਿ ਆਹ ਜਿਹੜੀ ਬਾਰ-ਬਾਰ ਗੱਲ ਇੱਥੋਂ ਦੁਹਰਾਈ ਜਾ ਰਹੀ ਆ, ਦੇਖੋ ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਦੇ ਆ ਤੇ ਅਸੀਂ ਰਿਹਾਈ ਕੋਈ ਹੱਕ ਮਤਲਬ ਕੋਈ ਭੀਖ ਮੰਗਦੇ ਆ? ਦੱਸੋ ਮੈਨੂੰ ਸਾਰੇ। ਤੇਤੀ ਸਾਲ ਚੌਂਤੀ ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦਿੰਦਾ ਇਜਾਜ਼ਤ? ਤੁਸੀਂ ਸਾਰੇ ਵਿਦਵਾਨ ਬੈਠੇ ਆ, ਮੈਂ ਵਕੀਲ ਆ, ਵੀਹ ਸਾਲ ਦੀ ਉਮਰ ਕੈਦ ਹੋਵੇ, ਵੀਹ ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ, ਉਹਦੇ ਵਿੱਚ ਪਰੋਲਾਂ ਪੈਂਦੀਆਂ, ਦੂਜਾ ਪੈ ਕੇ ਚੌਦਾਂ ਸਾਲਾਂ 'ਚ ਬੰਦਾ ਆ ਜਾਂਦਾ। ਤੇ ਸਰਦਾਰ ਗੁਰਦੀਪ ਸਿੰਘ ਖਾੜਾ ਤਾਂ ਚੌਂਤੀਵੇਂ ਸਾਲ 'ਚ ਚਲੇ ਗਿਆ, ਦਵਿੰਦਰਪਾਲ ਭੁੱਲਰ ਤੀਹਵੇਂ ਸਾਲ 'ਚ ਚਲੇ ਗਿਆ। ਆ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਮੁਲਾਕਾਤ ਕਰਕੇ ਆਇਆ, ਤੀਹਵੇਂ ਸਾਲ 'ਚ ਚਲ ਗਏ। ਤੇ ਅਠਾਰਾਂ ਸਾਲ ਲਗਾਤਾਰ ਫਾਂਸੀ ਦੀ ਚੱਕੀ 'ਚ ਬੈਠੇ ਆ। ਅਸੀਂ ਕਹਿੰਦੇ ਆ ਸਾਡੇ ਨੂੰ ਇਨਸਾਫ ਦਿਓ, ਅਸੀਂ ਭੀਖ ਨਹੀਂ ਮੰਗਦੇ, ਇਨਸਾਫ ਦਿਓ। ਇਨਸਾਫ ਕੀ ਆ? ਕਿ ਰਾਜੋਆਣਾ ਸਾਹਿਬ ਦੀ ਫਾਂਸੀ ਮਾਫ ਕਰਨੀ ਸੀ। ਤੇ ਮੈਂ ਹੁਣ ਮੁਲਾਕਾਤ ਕਰਕੇ ਵੀ ਆਇਆ, ਜਿਹੜੀ ਹੁਣੇ ਗੱਲ ਕੀਤੀ ਆਪਾਂ ਰਸਤਗੋਈ ਸਾਹਿਬ ਵੱਡੇ ਵਕੀਲ ਕੀਤੇ ਆ, ਉਹ ਹੁਣ ਦੇ ਨਹੀਂ ਕੀਤੇ, ਬਹੁਤ ਲੰਬੇ ਅਰਸੇ ਦੇ ਸਾਡਾ ਕੇਸ ਉਹੀ ਭੁਗਤ ਰਹੇ ਆ, ਲੰਬੇ ਅਰਸੇ ਦੇ ਸਾਰੇ ਉਹ ਕੇਸ ਦੀ ਪੈਰਵੀ ਉਹ ਕਰ ਰਹੇ ਆ। ਤੇ ਜੇ ਕੌਮ ਸਮੁੱਚੀ, ਮੈਂ ਇਹ ਕਹਿੰਦਾ ਆ ਝੀਂਡਾ ਸਾਹਿਬ ਬੈਠੇ, ਦਿੱਲੀ ਕਮੇਟੀ ਕੋਈ ਵੀ ਬੰਨੋ ਗਿਰੀਆਂ ਨਾ ਲਾਓ, ਇੱਕ ਗੱਲ ਕਰ ਲਈਏ ਆਪਾਂ ਇਕੱਠੇ ਹੋ ਕੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੀਏ, ਇਹ ਬੰਦੀ ਸਿੰਘਾਂ ਨੂੰ ਸਤਿਗੁਰੂ ਜੀ ਰਿਹਾ ਕਰਾਓ, ਲੈ ਆ ਜਾਣਗੇ। ਗਵਾਲੀਅਰ ਦੇ ਕਿਲੇ ਤੋਂ ਸਤਿਗੁਰੂ ਜੀ ਨੇ ਇਹ ਕੀਤਾ ਸੀ ਕਾਰਜ। ਪਰ ਅੱਜ ਆਪਾਂ ਬੋਲਦੇ ਉਹ ਬੋਲੀ ਜਿਹੜੀ ਸਰਕਾਰ ਨੂੰ ਚੰਗੀ ਲੱਗੇ, ਤੇ ਸਰਕਾਰਾਂ ਨੂੰ ਤਾਂ ਭਾਈ ਫਿਰ ਲੋਕਤੰਤਰ ਦਾ ਵੋਟਾਂ ਦੇਖਣੀਆਂ ਹੁੰਦੀਆਂ ਵੀ ਕਿੱਥੇ ਵੱਧ ਤੇ ਕਿੱਥੇ ਘੱਟ ਮਿਲਦੀਆਂ, ਤੇ ਉਹ ਇਹੋ ਹੀ ਪੈਮਾਨਾ ਲਾਉਂਦੇ ਚਲੇ ਜਾਣਗੇ।